ਬਾਲੀਵੁੱਡ ਅਦਾਕਾਰ Anu Kapoor ਇੰਨੀ ਦਿਨੀ ਆਪਣੀ ਫਿਲਮ ਹਮਾਰੇ ਬਾਰਾਂ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਨੇ। ਇਸ ਫਿਲਮ ਨੂੰ ਲੈ ਕੇ ਕਾਫੀ ਸਮੇਂ ਤੋਂ ਵਿਵਾਦ ਵੀ ਚੱਲ ਰਿਹਾ ਹੈ। ਹਾਲਾਂਕਿ ਹੁਣ ਇਸ ਨੂੰ ਅਦਾਲਤ ਤੋਂ ਕਲੀਨ ਚਿੱਟ ਵੀ ਮਿਲ ਗਈ ਹੈ ਤੇ ਇੱਕੀ ਜੂਨ ਨੂੰ ਇਹ ਫਿਲਮ ਵੱਡੇ ਪਰਦੇ ਤੇ ਰਿਲੀਜ਼ ਹੋਵੇਗੀ। ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਇਸ ਦੇ ਮੇਕਰਸ ਨੇ ਪੂਰੀ ਸਟਾਰ ਕਾਸਟ ਦੇ ਨਾਲ ਪੱਤਰਕਾਰ ਵਾਰਤਾ ਕੀਤੀ, ਜਿੱਥੇ ਸਿਤਾਰਿਆਂ ਤੋਂ ਕਈ ਸਵਾਲ ਪੁੱਛੇ ਜਾਂਦੇ ਨੇ। ਇਸ ਦੌਰਾਨ ਅਦਾਕਾਰ Anu Kapoor ਨੇ Kangna Ranaut ਤੇ ਥ.ਪ.ੜ ਮਾ.ਰ.ਨ ਦੀ ਘਟਨਾ ਤੇ ਸਵਾਲ ਚੁੱਕੇ ਨੇ। ਸਵਾਲ ਦਾ ਅਦਾਕਾਰ ਵੱਲੋਂ ਜਵਾਬ ਦਿੱਤਾ ਗਿਆ ਹੈ ਜੋ ਤੁਹਾਨੂੰ ਹੈਰਾਨ ਕਰ ਦੇਵੇਗਾ। ਜਦੋਂ Anu Kapoor ਨੂੰ Kangna Ranaut ਤੇ ਥ.ਪ.ੜ ਮਾ.ਰ.ਨ ਦੀ ਘਟਨਾ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਕੰਗਣਾ ਜੀ ਕੌਣ ਹਨ, ਕੋਈ ਵੱਡੀ ਹੀਰੋਇਨ ਹੈ? ਇਸ ਦਾ ਜਵਾਬ ਸੁਣ ਕੇ ਉੱਥੇ ਬੈਠੇ ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹੋਰ ਤਾਂ ਹੋਰ ਕਿਸੇ ਨੇ ਅਦਾਕਾਰ ਨੂੰ ਦੱਸਿਆ ਕਿ ਉਹ ਹਾਲ ਹੀ ਦੇ ਵਿੱਚ ਮੰਡੀ ਤੋਂ ਚੋਣ ਜਿੱਤ ਕੇ ਨਵੇਂ ਐਮਪੀ ਵੀ ਬਣੀ ਹੈ। ਇਸ ਤੇ ਅਦਾਕਾਰ ਨੇ ਕਿਹਾ, ਓਹੋ, ਉਹ ਵੀ ਹੈ। ਫਿਰ Anu Kapoor ਅੱਗੇ ਕਹਿੰਦੇ ਨੇ, ਜੇ ਮੈਂ ਇਹ ਗੱਲ ਕਹਾਂ ਤਾਂ ਸਭ ਤੋਂ ਪਹਿਲਾਂ ਇਹ ਕਿਹਾ ਜਾਵੇਗਾ Anu Kapoor ਬੇਕਾਰ ਦੀ ਗੱਲ ਕਰਦਾ ਹੈ। ਉੱਥੇ ਹੀ ਜੇ ਕਿਸੇ ਨੇ ਮੈਨੂੰ ਥ.ਪ.ੜ ਮਾਰਿਆ ਤਾਂ ਮੈਂ ਕਾਨੂੰਨੀ ਪ੍ਰਕਿਰਿਆ ਚੋਂ ਲੰਘਾਂਗਾ। ਦੱਸਣਯੋਗ ਹੈ ਕਿ ਮੰਡੀ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚੁਣੇ ਜਾਣ ਦੇ ਕੁਝ ਦਿਨ ਬਾਅਦ ਹੀ Kangna Ranaut ਨੂੰ ਹਵਾਈ ਅੱਡੇ ਤੇ ਸੀਆਈਐਸਐਫ ਦੀ ਮਹਿਲਾ ਜਵਾਨ ਨੇ ਥ.ਪ.ੜ ਮਾਰ ਦਿੱਤਾ ਸੀ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾ ਗਿਆ।